ਲੈ ਵੀ ਲਾ ਦੇ ਜਿੰਦਾ, ਫਿਰ ਆਪਾਂ ਨਿਕਲਦੇ ਆਂ। ਹਾਂ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਦਿਨ ਚੜ੍ਹ ਗਿਆ, ਅਸੀਂ ਤਿਆਰ ਹੋ ਗਏ, ਅਸੀਂ ਬਾਈ ਦੇ ਕਮਰੇ 'ਚ ਆਏ ਸੀ ਬਗਾਰ ਪਾਈ। ਤੇ ਹੁਣ ਆਪਾਂ ਤਿਆਰ ਵਿਆਰ ਹੋ ਕੇ ਚੱਲੇ ਆਂ ਅਗਲੇ ਸਫ਼ਰ ਤੇ। ਇੱਥੋਂ ਆਪਾਂ ਜਾਣਾ ਆ ਸ਼੍ਰੀ ਅਨੰਦਪੁਰ ਸਾਹਿਬ ਵੱਲ ਤੇ ਸਫ਼ਰ 'ਚ ਚੱਲਦੇ ਚੱਲਦੇ, ਰਾਹ 'ਚ ਰੁਕਦੇ ਰੁਕਦੇ ਤੁਹਾਨੂੰ ਦਿਖਾਉਂਦੇ ਰਵਾਂਗੇ, ਦੱਸਦੇ ਰਵਾਂਗੇ। ਹੁਣ ਆਪਾਂ ਚੱਲੀਏ, ਮੋਟਰਸਾਈਕਲ ਕਰੀਏ ਸਟਾਰਟ, ਫਿਰ ਆਪਾਂ ਨਿਕਲਦੇ ਆਂ। ਚਲੋ ਬਈ, ਕੱਢੋ ਮੋਟਰਸਾਈਕਲ। This is ਆਪਣੇ ਵਾਲਾ, ਇਹਨੂੰ ਕਰੀਏ ਸਟਾਰਟ। ਚਲੋ ਬਈ ਸੱਜਣਾ। ਹਾਂਜੀ ਦੋਸਤੋ, ਆਪਾਂ ਮੋਹਾਲੀ ਤੋਂ ਨਿਕਲੇ, ਖਰੜ ਪਹੁੰਚ ਗਏ। ਆਹ ਦੇਖ ਲਓ, ਵੱਡੀਆਂ ਵੱਡੀਆਂ ਸੜਕਾਂ, ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਵੱਡੀਆਂ ਵੱਡੀਆਂ ਦੁਕਾਨਾਂ, ਵੱਡੀਆਂ ਵੱਡੀਆਂ ਗੱਡੀਆਂ, ਵੱਡੀਆਂ ਵੱਡੀਆਂ ਬਿਲਡਿੰਗਾਂ। ਓ। ਸਵੇਰ ਦਾ ਨਾਸ਼ਤਾ ਹੋ ਗਿਆ ਲੰਗਰ ਤੋਂ। ਲਓ ਵੀ ਦੋਸਤੋ, ਇੱਥੇ ਸ਼ੁਰੂ ਹੁੰਦਾ ਅਨੰਦਪੁਰ ਸਾਹਿਬ ਦਾ ਰਸਤਾ। ਅਨੰਦਪੁਰ ਸਾਹਿਬ ਇੱਧਰ ਸਾਹਮਣੇ। ਆਪਾਂ ਰੋਪੜ ਹੁੰਦੇ ਹੋਏ ਅਨੰਦਪੁਰ ਸਾਹਿਬ ਚੱਲਾਂਗੇ। ਆਪਾਂ ਆ ਗਏ ਹਾਂ ਜੀ ਮੇਨ ਰੋਡ, ਜਿਹੜਾ ਕਿ ਆ ਸਿੱਧਾ ਹੁਣ ਇੱਥੋਂ 14 ਕਿਲੋਮੀਟਰ ਹੈਗਾ ਰੂਪਨਗਰ, ਰੋਪੜ। ਆ ਇੱਧਰ ਰਹਿ ਗਿਆ ਸਾਰਾ ਰੋਪੜ। ਇਹ ਹੈ ਜੀ ਰੋਪੜ, ਰੋਪੜ ਸਾਰਾ। ਦੋਸਤੋ, ਆ ਹੈਗਾ ਜੀ ਸਤਲੁਜ ਦਰਿਆ ਤੇ ਕਿਸੇ ਟਾਈਮਾਂ 'ਚ ਇਹ ਸਾਫ਼ ਪਾਣੀ ਨਾਲ ਭਰਿਆ ਹੁੰਦਾ ਸੀਗਾ ਤੇ ਹੁਣ ਇਹਦੇ 'ਚ ਪਹਿਲਾਂ ਤਾਂ ਪਾਣੀ ਦੇਖ ਲਓ ਕਿੰਨਾ ਕਾ ਤੇ ਫਿਰ ਪਾਣੀ ਦਾ ਰੰਗ ਦੇਖ ਲਓ ਕਿਹੜਾ ਗਾ, ਲਾਲ ਰੰਗ। ਪਿੱਛੋਂ ਮਿੱਟੀਆਂ ਦਾ ਪਾਣੀ ਆ ਰਿਹਾ ਹੈਗਾ। ਬਾਕੀ ਉਦਾਂ ਵੀ ਪ੍ਰਦੂਸ਼ਣ ਬਹੁਤ ਹੋਇਆ ਪਿਆ ਇਹਦੇ 'ਚ। ਉਹ ਸਾਹਮਣੇ ਦੂਸਰੀ ਸਾਈਡ ਵੀ ਲੋਕ ਖੜੇ ਦੇਖ ਰਹੇ ਨੇ। ਤੇ ਬਾਕੀ ਜਿਹੜਾ ਲੁਧਿਆਣੇ, ਜਲੰਧਰ ਚੱਲ ਰਿਹਾ ਹੈਗਾ ਸਤਲੁਜ ਬਾਰੇ ਚ, ਸਤਲੁਜ ਨੂੰ ਸਾਫ਼ ਰੱਖਣ ਵਾਲੀ ਮੁਹਿੰਮ, ਵਾਟਰ ਵਾਰੀਅਰਸ ਨਾਮ ਤੇ ਇੰਸਟਾਗ੍ਰਾਮ ਤੇ ਹੈਗੇ ਨੇਗੇ, ਉਹਨਾਂ ਦਾ ਵੀ ਸਾਥ ਜ਼ਰੂਰ ਦਿਓ, ਕਿਉਂਕਿ ਕੋਸ਼ਿਸ਼ ਕਰੀਏ ਤਾਂ ਹੋ ਸਕਦਾ ਗਾ ਦਰਿਆਵਾਂ ਨੂੰ ਪਹਿਲਾਂ ਵਾਲੀ ਹਾਲਤ 'ਚ ਲਿਆਂਦਾ ਜਾਵੇ।
ਤੇ ਆਹ ਜਿਹੜੀ ਟ੍ਰੇਨ ਦੀ ਪਟਰੀ ਆ, ਇਹ ਦੇਖ ਕੇ ਲੱਗ ਰਹੀ ਆ ਵੀ ਅੰਗਰੇਜ਼ਾਂ ਵੇਲੇ ਦੀ ਹੋਆ। ਆਪਣੇ ਵਾਲੇ ਨੇ ਤਾਂ ਕਿਹੜੇ ਕੰਮ ਕੀਤੇ ਨੇਗੇ। ਹੈਲੋ, ਆਹ ਵੀ ਬਾਈ ਹੋਰੀ ਉੱਧਰ ਹੀ ਜਾਂਦੇ ਨੇਗੇ। ਮੌਕੇ ਤੇ ਆ ਗਈ ਟ੍ਰੇਨ ਜਮਾਂ। ਸਤਲੁਜ ਦਰਿਆ ਦਾ ਪੁਲ ਆਪਾਂ ਲੰਘ ਗਏ। ਰੁਕੇ ਸੀਗੇ, ਰੁਕ ਕੇ ਲਾਹਾ ਲਿਆ ਆਪਾਂ, ਫੋਟੋਆਂ ਖਿੱਚ ਲਈਆਂ, ਨਾਲੇ ਰੇਲ ਗੱਡੀ ਦੀ ਵੀਡੀਓ ਬਣਾ ਲਈ। ਹੁਣ ਆਪਾਂ ਅੱਗੇ ਵਧ ਰਹੇ ਹਾਂ ਅਨੰਦਪੁਰ ਸਾਹਿਬ ਵੱਲ। ਅਨੰਦਪੁਰ ਸਾਹਿਬ ਕਰੀਬ ਇੱਥੋਂ 25 ਕੁ ਕਿਲੋਮੀਟਰ ਦੇ ਲਗਭਗ ਹੈਗਾ ਤੇ ਆਪਾਂ ਕੀਰਤਪੁਰ ਸਾਹਿਬ ਵੀ ਚੱਲਾਂਗੇ, ਤੁਹਾਨੂੰ ਕੀਰਤਪੁਰ ਸਾਹਿਬ ਦੇ ਦਰਸ਼ਨ ਕਰਾਵਾਂਗੇ, ਹੋ ਸਕਿਆ ਤਾਂ ਇਤਿਹਾਸ ਬਾਰੇ ਵੀ ਦੱਸਦੇ ਹਾਂ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈਗੀ ਆ। ਇੱਧਰ ਆ ਜੀ ਗੁਰਦੁਆਰਾ ਸਾਹਿਬ parivar vichhoda ਸਾਹਿਬ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਗੁਰੂ ਘਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ, ਨਾਲੇ ਦਰਸ਼ਨ ਕਰਾਉਣੇ ਆ। ਇਹ ਆ ਜੀ SYL, SYL ਜਿਹੜਾ ਮੂਸੇ ਵਾਲੇ ਦਾ ਗਾਣਾ ਆਇਆ ਸੀਗਾ। ਉਹ ਸਾਹਮਣੇ ਗੁਰਦੁਆਰਾ ਸਾਹਿਬ, ਆਪਾਂ ਅੰਡਰ ਬ੍ਰਿਜ ਹੋ ਕੇ ਚੱਲਦੇ ਹਾਂ। ਲਓ ਜੀ ਅੰਡਰ ਬ੍ਰਿਜ, ਓ ਗੁਰਦੁਆਰਾ parivar vichhoda ਸਾਹਿਬ। ਜੀ ਸੰਗਤ ਜੀ, ਮੋਟਰਸਾਈਕਲ ਆਪਾਂ ਪਾਰਕ ਕਰਤਾ ਤੇ ਆਪਾਂ ਖੜੇ ਹਾਂ ਗੁਰਦੁਆਰਾ parivar vichhoda ਸਾਹਿਬ। ਤੇ ਗੁਰਦੁਆਰਾ ਸਾਹਿਬ ਜਦੋਂ ਆਪਾਂ ਰੋਪੜ ਤੋਂ ਅਨੰਦਪੁਰ ਸਾਹਿਬ ਨੂੰ ਜਾਂਦੇ ਹਾਂ ਤਾਂ ਰਸਤੇ 'ਚ ਅਨੰਦਪੁਰ ਸਾਹਿਬ ਤੋਂ 26 ਕਿਲੋਮੀਟਰ ਪਿੱਛੇ ਰੋਡ ਤੇ ਹੀ ਗੁਰਦੁਆਰਾ ਸਾਹਿਬ ਆ। ਤੇ ਹੁਣ ਆਪਾਂ ਇੱਥੇ ਪਹੁੰਚ ਗਏ ਹਾਂ ਤੇ ਇੱਥੋਂ ਦਾ ਜਿਹੜਾ ਇਤਿਹਾਸ ਬਾਰੇ ਤੁਹਾਨੂੰ ਦੱਸਦੇ ਹਾਂ ਅੱਗੇ ਜਾ ਕੇ, ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਤੇ ਬਿਲਕੁਲ ਸਾਹਮਣੇ ਹੈਗਾ ਜੀ ਸਰੋਵਰ, ਸਰੋਵਰ 'ਚ ਇਸ਼ਨਾਨ ਕਰਨਾ। ਇੱਧਰ ਆ ਜੀ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਉੱਚੀ ਜਗ੍ਹਾ ਤੇ ਆ, ਦੇਖੋ ਉਹ ਸਾਹਮਣੇ। ਇਹ ਹੈ ਜੀ ਗੁਰਦੁਆਰਾ parivar vichhoda ਸਾਹਿਬ। ਸਾਹਿਬ ਦਾ ਇਤਿਹਾਸ, ਗੁਰੂ ਗੋਬਿੰਦ ਸਿੰਘ ਜੀ ਆਨੰਦਗੜ੍ਹ ਦਾ ਕਿਲ੍ਹਾ ਛੱਡਣ ਤੋਂ ਬਾਅਦ ਇੱਥੇ ਪਹੁੰਚੇ ਸੀ। ਦਰਬਾਰ ਸਾਹਿਬ ਨੂੰ ਜਾਂਦੀਆਂ ਪੌੜੀਆਂ, ਦਰਬਾਰ ਸਾਹਿਬ ਉਹ ਉੱਥੇ ਸਾਹਮਣੇ ਉੱਪਰ।
ਉੱਥੋਂ ਸਾਹਮਣੇ ਆਏ ਆ, ਉਹ ਪਾਰਕਿੰਗ ਸਾਹਮਣੇ। ਆਪਾਂ ਇੰਨੇ ਉੱਚੇ 'ਚ ਹੈਗੇ ਆ ਹੁਣ, ਦਰਬਾਰ ਸਾਹਿਬ ਉੱਚੀ ਜਗ੍ਹਾ 'ਚ ਆ। ਦਰਬਾਰ ਸਾਹਿਬ। ਬਾਜ ਘੁੰਮ ਰਿਹਾ ਆ। ਦਰਬਾਰ ਸਾਹਿਬ ਦੀ ਪਰਿਕਰਮਾ 'ਚ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕ ਆਏ, ਹੁਣ ਪਰਿਕਰਮਾ 'ਚ। ਤੇ ਆਪਾਂ ਹੈਗੇ ਆ ਮੇਨ ਦਰਬਾਰ ਸਾਹਿਬ ਤੋਂ ਨੀਚੇ ਵਾਲੀ ਮੰਜ਼ਿਲ ਤੇ, ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ। ਦਿਖਾਉਣੇ ਆ ਪੂਰਾ ਗੁਰਦੁਆਰਾ ਸਾਹਿਬ। ਦੇਖੋ ਜੀ ਗੁਰਦੁਆਰਾ ਸਾਹਿਬ। ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਕਰ ਲਏ ਆ, ਗੁਰਦੁਆਰਾ parivar vichhoda ਸਾਹਿਬ। ਤੇ ਇਹਦੀ ਲੋਕੇਸ਼ਨ ਤੁਹਾਨੂੰ ਦੱਸਤੀ ਆ, ਰੋਪੜ ਤੋਂ ਅਨੰਦਪੁਰ ਸਾਹਿਬ ਜਾਂਦੇ ਹੋਏ, ਅਨੰਦਪੁਰ ਸਾਹਿਬ ਤੋਂ ਅਰਾਊਂਡ 25-26 ਕਿਲੋਮੀਟਰ ਪਿੱਛੇ ਬਿਲਕੁਲ ਰੋਡ 'ਤੇ ਹੀ ਗੁਰਦੁਆਰਾ ਸਾਹਿਬ ਆ। ਤੇ ਇੱਥੋਂ ਦਾ ਜਿਹੜਾ ਇਤਿਹਾਸ ਹੈਗਾ, 5-6 ਦਸੰਬਰ ਦੀ ਰਾਤ ਕਿਲ੍ਹਾ ਆਨੰਦਗੜ੍ਹ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸਮੇਤ ਚੱਲੇ ਸੀ ਤੇ 6 ਦਸੰਬਰ ਸਵੇਰ ਤੱਕ ਇੱਥੇ ਸਰਸਾ ਨਦੀ ਦੇ ਕੰਢੇ ਪਹੁੰਚੇ ਸੀ। ਤੇ ਜਿੱਥੇ ਗੁਰੂ ਸਾਹਿਬ ਪਰਿਵਾਰ ਸਮੇਤ ਜਿਸ ਜਗ੍ਹਾ 'ਤੇ ਪਹੁੰਚੇ ਸੀ, ਉਸ ਜਗ੍ਹਾ 'ਤੇ ਗੁਰਦੁਆਰਾ ਸਾਹਿਬ, ਗੁਰਦੁਆਰਾ parivar vichhoda ਸਾਹਿਬ, ਕਿਉਂਕਿ ਇੱਥੇ ਸਰਸਾ ਨਦੀ ਸੀ ਤੇ ਸਰਸਾ ਨਦੀ ਨੂੰ ਲੰਘਣ ਲੱਗੇ ਪਰਿਵਾਰ ਵਿਛੜ ਗਿਆ ਸੀਗਾ, ਇਸ ਲਈ ਇਹ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ parivar vichhoda ਸਾਹਿਬ। ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਗੁਰੂ ਕਾ ਲੰਗਰ। ਲੰਗਰ ਆਪਾਂ ਛਕ ਲਿਆ, ਚਾਹ ਬਾਹਰ ਆ ਤੇ ਪ੍ਰਸ਼ਾਦੇ ਅੰਦਰ। ਇੱਧਰ ਲੰਗਰ ਤਿਆਰ ਹੁੰਦਾ ਆ ਤੇ ਇੱਧਰ ਦੂਸਰੀ ਸਾਈਡ ਨੇ ਵਾਸ਼ਰੂਮ, ਇੱਥੇ ਬਰਤਨ ਧੋਣ ਵਾਸਤੇ। ਸਿਆਣੇ ਮੁੰਡੇ ਆਏ ਹੁੰਦੇ ਆ, ਆਪਦੇ ਵਾਲੇ ਭਾਂਡੇ ਤਾਂ ਸਾਫ਼ ਕੀਤੇ ਕੀਤੇ ਆ, ਨਾਲ ਜਿਹੜੇ ਐਕਸਟਰਾ ਪਏ ਸੀ ਉਹ ਵੀ ਸਾਫ਼ ਕਰ ਰਹੇ ਆ। ਕੋਈ ਤਾਂ ਗੁਣ ਹੈਗਾ ਚਲੋ ਇਹਨਾਂ 'ਚ। ਮੌਸਮ ਦਾ ਹਿਸਾਬ ਕਿਤਾਬ ਇੱਥੇ ਐਵੇਂ ਦਾ ਹੋ ਰਿਹਾ ਆ, ਮਤਲਬ ਪੰਜਾਬ ਆਪਣੇ mansa ਨਾਲੋਂ ਕਾਫੀ ਜ਼ਿਆਦਾ ਉਚਾਈ 'ਤੇ ਆ, ਪਰ ਫਿਰ ਵੀ ਇੱਥੇ ਠੰਡ ਹੈ ਨਹੀਂ ਗੀ। ਜੈਕਟ ਪਾ ਰੱਖੀ ਆ ਮੋਟਰਸਾਈਕਲ 'ਤੇ, ਕਿਉਂਕਿ ਮੋਟਰਸਾਈਕਲ 'ਤੇ ਠੰਡ ਲੱਗਦੀ ਆ, ਪਰ ਇੱਥੇ ਹੁਣ ਰੁਕੇ ਹੋਏ ਆ ਤਾਂ ਟੀ ਸ਼ਰਟ 'ਚ ਬਹੁਤ ਆ, ਜੈਕਟ ਪਾਉਣ ਨੂੰ ਦਿਲ ਨਹੀਂ ਕਰਦਾ। ਹੁਣ ਚਲੋ ਨਿਕਲਣ ਲੱਗੀ ਸੀ, ਇਸ ਲਈ ਜੈਕਟ ਪਾ ਰੱਖੀ ਹੈਗੀ। ਪਰ ਸੋਹਣਾ ਆ ਮੌਸਮ, ਧੁੰਦਾਂ ਧੰਦਾਂ ਕੁਛ ਨਹੀਂ।